ਅਸੀਂ ਖੜੇ ਹਾਂ ਜੀ ਜ਼ੀਰਕਪੁਰ ਦੇ ਵੀਆਈਪੀ ਰੋਡ ਤੇ, ਕ੍ਰਿਤਿਕਾ ਨਾਂ ਦੀ ਦੁਕਾਨ ਹੈ, ਗਾਰਮੈਂਟ ਸ਼ਾਪ ਹੈ ਲੇਡੀਜ਼ ਦੀ। ਤੇ ਥੋੜ੍ਹੀ ਦੇਰ ਪਹਿਲੇ ਇੱਥੇ ਇੱਕ ਕੁੜੀ ਜਿਹੜੀ ਆ, ਉਸਨੇ ਚਾਕੂ ਦਿਖਾ ਕੇ ਇੱਕ ਦੁਕਾਨਦਾਰ ਨੂੰ ਲੁੱਟਣ ਦੀ ਕੋਸ਼ਿਸ਼ ਕਰੀ ਹੈ ਤੇ ਪੈਸੇ ਦੀ ਮੰਗ ਕਰੀ ਹੈ। ਤੇ ਜਿਹੜਾ ਦੁਕਾਨਦਾਰ ਉਸਨੇ ਤੇਜ਼ੀ ਦਿਖਾਉਂਦੇ ਉਹਦੇ ਚਾਕੂ ਹੱਥ ਤੋਂ ਖੋਹਿਆ ਤੇ ਨੇੜੇ ਦੇ ਜਿਹੜੇ ਦੁਕਾਨਦਾਰਾਂ ਨੂੰ ਬੁਲਾ ਲਿਆ। ਫਿਲਹਾਲ ਪੁਲਿਸ ਨੂੰ ਬੁਲਾ ਕੇ ਜਿਹੜੇ ਕੁੜੀ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਹੁਣ ਅੱਗੇ ਦੇਖਦੇ ਹਾਂ ਪੁਲਿਸ ਕਿਆ ਕਾਰਵਾਈ ਕਰਦੀ ਹੈ। ਆਪਾਂ ਗੱਲ ਕਰਾਂਗੇ ਦੁਕਾਨਦਾਰ ਨਾਲ ਕਿ ਉਹਨਾਂ ਦਾ ਕਿਆ ਕਹਿਣਾ ਇਸ ਬਾਰੇ।
ਰਾਜੇਸ਼ ਕੁਮਾਰ ਹੈ ਜੀ ਮੇਰਾ ਨਾਮ।
ਦੁਕਾਨ ਦਾ ਕਿਆ ਨਾਮ ਹੈ ਜੀ?
ਕ੍ਰਿਤਿਕਾ ਫੈਸ਼ਨ।
ਵੀਰ ਜੀ, ਕਿਆ ਹੋਇਆ ਅੱਜ, ਦੱਸੋਗੇ ਮਾੜਾ ਤਫਤੀਸ਼ ਦੱਸੋਗੇ ਜੀ?
ਹਾਂਜੀ, ਕੱਲ ਦੀ ਗੱਲ ਹੈ ਜੀ। ਕੱਲ ਇਹ ਕੁੜੀ ਸਵੇਰੇ ਦੇ ਟਾਈਮ ਆਈ ਹੈ, ਇਹਨੇ ਕੱਪੜੇ ਟਰਾਈ ਕੀਤੇ, ਨਾਈਟ ਸੂਟ ਟਰਾਈ ਕੀਤਾ, ਇਹਨੇ ਰੇਂਜ ਪੁੱਛੀ, ਮੈਂ ਕਿਹਾ ਡਿਸਕਾਊਂਟ ਕੁਛ ਨਹੀਂ ਹੈ। ਇਹ ਚੁੱਪਚਾਪ ਟਰਾਈ ਕਰਕੇ ਚਲੀ ਗਈ ਹੈ।
ਜੀ।
ਅੱਜ ਫੇਰ ਮੈਂ ਪੂਜਾ ਕੀਤੀ ਆਪਣੀ, ਉਸ ਤੋਂ ਬਾਅਦ ਇਹ ਦੁਬਾਰਾ ਆਈ ਹੈ ਅੰਦਰ, ਮੈਂ ਪਛਾਣ ਲਈ, ਮੈਂ ਕਿਹਾ ਕੱਲ ਵਾਲੀ ਕੁੜੀ ਹੈ। ਉਸ ਤੋਂ ਬਾਅਦ ਇਹਨੇ ਟਰਾਈ ਰੂਮ ਦੇ ਅੰਦਰ ਗਈ, ਕੱਪੜੇ ਕੁਪੜੇ ਲੈ ਕੇ ਗਈ, ਟਰਾਈ ਕੀਤਾ ਇਹਨੇ, ਇਹਨੇ ਚੀਖਾਂ ਮਾਰੀਆਂ, ਕਹਿੰਦੀ ਛਿਪਕਲੀ, ਛਿਪਕਲੀ, ਛਿਪਕਲੀ।
ਜੀ।
ਮੈਂ ਕਿਹਾ ਤੁਸੀਂ ਬਾਹਰ ਆ ਜਾਓ, ਮੈਂ ਦੇਖਦਾ ਛਿਪਕਲੀ। ਇਹ ਬਾਹਰ ਆਈ ਹੈ। ਉਸ ਤੋਂ ਬਾਅਦ ਮੈਂ ਝਾੜੂ ਨਾਲ ਬਾਹਰ ਕੱਢੀ ਛਿਪਕਲੀ। ਠੀਕ ਹੈ। ਉਸ ਤੋਂ ਬਾਅਦ ਮੈਂ ਕਿਹਾ ਮੈਡਮ ਜੀ, ਤੁਸੀਂ ਉੱਥੇ ਰਹਿਣ ਦਿਓ, ਤੁਸੀਂ ਇਸ ਟਰਾਈ ਰੂਮ ਅੰਦਰ ਕਰ ਲਓ ਟਰਾਈ।
ਜੀ।
ਇਹ ਇੱਧਰ ਆਈ ਹੈ, ਫਿਰ ਇਹਨੇ ਦਰਵਾਜ਼ਾ ਖੋਲ੍ਹਿਆ, ਵਾਪਸ ਉਸ 'ਚ ਚਲੇ ਗਈ।
ਅੱਛਾ ਜੀ।
ਤੇ ਉੱਥੇ ਜਾਣ ਤੋਂ ਬਾਅਦ ਇਹਨੇ, ਇਹ ਕਹਿ ਲਓ 5-6 ਮਿੰਟ ਬਾਅਦ ਇਹਨੇ ਕਿਹਾ, ਕਹਿੰਦੀ ਕਾਕਰੋਚ, ਉੱਚੀ ਬੋਲੀ ਇੱਕਦਮ।
ਅੱਛਾ।
ਫਿਰ ਮੈਂ ਕਿਹਾ ਤੁਸੀਂ ਬਾਹਰ ਆਓ, ਮੈਂ ਦੇਖਦਾ ਹੂੰ ਕਾਕਰੋਚ। ਇਹਨੇ ਦਰਵਾਜ਼ਾ ਖੋਲ੍ਹਿਆ, ਮੈਂ ਸੈਟੀ ਪਰੇ ਕੀਤੀ, ਅੰਦਰ ਸੈਟੀ ਹੈ। ਉਸ ਤੋਂ ਬਾਅਦ ਮੈਂ ਦੇਖਿਆ ਹੈ ਨਹੀਂ ਕਾਕਰੋਚ। ਉਸ ਤੋਂ ਬਾਅਦ ਇਹਨੇ ਚੱਕੂ ਕੱਢਿਆ ਇੱਥੋਂ।
ਅੱਛਾ।
ਇਹਨੇ ਗਲੇ ਤੇ ਰੱਖਿਆ, ਕਹਿੰਦੀ 30,000 ਰੁਪਏ ਕੱਢ।
ਅੱਛਾ।
ਤੇ ਉਸ ਤੋਂ ਬਾਅਦ ਮੈਂ ਚੱਕੂ ਇਹਦੇ ਹੱਥ ਤੋਂ ਖਿੱਚਿਆ ਇਸ ਤਰ੍ਹਾਂ, ਖਿੱਚਦੇ ਹੋਏ ਹਲਕਾ ਜਿਹਾ ਕੱਟ ਲੱਗਿਆ। ਖਿੱਚਣ ਤੋਂ ਬਾਅਦ ਮੈਂ ਝਪਟਾ ਮਾਰ ਰਿਹਾ ਇਸ ਤਰ੍ਹਾਂ, ਕੈਮਰੇ 'ਚ ਮੈਂ ਦਿਖਾਇਆ, ਮੈਂ ਕਿਹਾ ਦੇਖੋ ਚੱਕੂ। ਫਿਰ ਚੱਕੂ ਖਿੱਚ ਕੇ ਮੈਂ ਇੱਥੇ ਰੱਖਤਾ ਆ ਕੇ।
ਠੀਕ ਹੈ ਜੀ।
ਫਿਰ ਮੈਂ ਕਿਹਾ ਤੂੰ ਵੀ ਕਿਸੇ ਦੀ ਧੀ ਬੇਟੀ ਹੈ ਮੇਰੇ, ਮੈਂ ਕਿਹਾ ਸੋਰਾਇਸਿਸ ਦੇ ਕੱਟ ਲੱਗੇ ਹੋਏ ਸਰੀਰ ਦੇ ਅੰਦਰ, ਤੇਰਾ ਚੱਕੂ ਲੱਗ ਸਕਦਾ ਸੀਗਾ ਮੇਰੇ। ਮੈਂ ਲੱਤਾਂ ਵੀ ਦਿਖਾਈਆਂ ਇਹਨੂੰ, ਇਹ ਨਹੀਂ ਮੰਨੀ। ਮੈਂ ਕਿਹਾ ਮੇਰੇ ਤੋਂ ਪਹਿਲਾਂ ਬਾਹਰ ਨਾ ਜਾਏ, ਮੈਂ ਜਾ ਕੇ ਬੁਲਾਉਂਦਾ ਕਿਸੇ ਨੂੰ। ਫਿਰ ਇਹ ਰੋਣ ਲੱਗੀ। ਫਿਰ ਮੈਂ ਥੋੜਾ ਜਿਹਾ ਉਲਝਾਇਆ ਉੱਥੇ, ਮੈਂ ਕਿਹਾ ਉਸ ਪਾਸੇ ਆਏਗੀ ਫਿਰ ਜਾਊਂਗਾ ਬਾਹਰ। ਫਿਰ ਇਹ ਜਾ ਨਹੀਂ ਰਹੀ ਸੀ। ਫਿਰ ਮੈਂ ਕੁਦਰਤੀ ਤੇਜ਼ੀ ਨਾਲ ਬਾਹਰ ਦੌੜਿਆ, ਸੁਨਿਆਰੇ ਨੂੰ ਬੁਲਾਇਆ, ਮੈਂ ਕਿਹਾ ਕੁੜੀ ਅੰਦਰ ਗਲਤ ਕਰ ਰਹੀ ਹੈ, ਆ ਜਾਓ।
ਠੀਕ ਹੈ, ਠੀਕ।
ਫਿਰ ਮੈਂ ਉੱਚੀ ਬੋਲਿਆ ਮਾਰਕੀਟ 'ਚ ਹੀ।
ਸਾਰੇ ਇਕੱਠੇ ਹੋ ਕੇ ਫੜ ਲਈ ਉਹ?
ਫੜ ਲਈ।
ਜਦੋਂ ਇਸ ਬਾਰੇ ਥਾਣਾ ਮੁਖੀ ਜ਼ੀਰਕਪੁਰ ਓਂਕਾਰ ਸਿੰਘ ਬਰਾੜ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਕੁੜੀ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ ਅਤੇ ਉਸ ਦੇ ਘਰ ਵਾਲਿਆਂ ਨੂੰ ਬੁਲਾ ਕੇ ਪੁੱਛਤਾਛ ਕੀਤੀ ਜਾ ਰਹੀ ਹੈ।